ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਿਲਾਉਣ ਲੱਗੇ ਹਾਂ ਤੁਹਾਨੂੰ ਬਾਪੂ ਤਾਰਾ ਸਿੰਘ ਜੀ ਨਾਲ, ਜਿਨ੍ਹਾਂ ਦੀ ਉਮਰ ਪਾਕਿਸਤਾਨ ਤੋਂ ਜਦੋਂ ਉਜਾੜਾ ਪਿਆ ਕਰੀਬਨ ਅੱਠ ਸਾਲ ਦੀ ਉਮਰ ਦੇ ਕਰੀਬ ਸੀ ਤੇ ਸਾਰੀ ਉਹਨਾਂ ਦੇ ਯਾਦਾਸ਼ਤ ਸੀ। ਤੇ ਉਹਨਾਂ ਦੇ ਨਾਲ ਅੱਜ ਇੰਟਰਵਿਊ ਕਰਦੇ ਆਂ, ਜਿਹੜੇ ਪਾਕਿਸਤਾਨ ਚੋਂ ਉੱਜੜ ਕੇ ਆਏ ਤੇ ਹੁਣ ਪਿੰਡ ਮੱਲੇਕਾਂ ਵਿੱਚ ਰਹਿੰਦੇ ਆ। ਤੇ ਉਹਨਾਂ ਦੇ ਭਰਾ ਦਾ ਨਾਂ ਸੀ ਸੋਹਣ ਸਿੰਘ, ਵੱਡੇ ਦਾ, ਉਹ ਗੁਜ਼ਰ ਗਏ ਆ। ਤੇ ਤਾਰਾ ਸਿੰਘ ਦੇ ਦੋ ਦੱਸਣਗੇ ਜਿਹੜੇ ਜਿਵੇਂ ਜਿਵੇਂ ਉਹਨਾਂ ਨਾਲ ਪਾਕਿਸਤਾਨ 'ਚ ਬੀਤੀ, ਕਿਸ ਤਰ੍ਹਾਂ ਦੇ ਉਹਨਾਂ ਦਾ ਪਾਕਿਸਤਾਨ ਚੋਂ ਆਉਣ ਦਾ ਸਫ਼ਰ ਰਿਹਾ ਤੇ ਕਿਸ ਤਰ੍ਹਾਂ ਦਾ ਮਾਹੌਲ ਸੀ ਉੱਥੇ ਪਾਕਿਸਤਾਨ ਦਾ। ਅੱਜ ਬਾਪੂ ਤਾਰਾ ਸਿੰਘ ਤੋਂ ਸੁਣਦੇ ਹਾਂ। ਆਜੋ। ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਬਾਬਾ ਤਾਰਾ ਸਿੰਘ ਦੇ ਕੋਲੇ, ਜਿਨ੍ਹਾਂ ਦਾ ਪਾਕਿਸਤਾਨ ਦਾ ਪਿੱਛਾ ਪਿੱਛੋਂ ਵੰਡ ਮੌਕੇ ਇੱਧਰ ਆਏ ਆ ਤੇ ਇਹਨਾਂ ਤੋਂ ਅੱਜ ਆਪਾਂ ਸਾਰੀ ਜਾਣਕਾਰੀ ਲੈਂਦੇ ਆ। ਹਾਂ ਬਾਬਾ ਜੀ, ਤੁਹਾਡਾ ਪਿਛਲਾ ਪਿੰਡ ਕਿਹੜਾ ਸੀਗਾ?
ਰੱਤੀਰਾਮ ਜੀ।
ਰਿਆਸਤ?
ਬਹਾਵਲਪੁਰ।
ਰਿਆਸਤ ਬਹਾਵਲਪੁਰ। ਤੇ ਤੁਹਾਡੇ ਬਜ਼ੁਰਗਾਂ ਦੇ ਕੀ ਨਾਂ ਸੀ?
ਬਜ਼ੁਰਗ ਦਾ ਨਾਂ ਗੁਰਦਿਆਲ ਸਿੰਘ, ਦਾਦੇ ਦਾ ਨਾਂ ਨਰਾਇਣ ਸਿੰਘ।
ਭਾਈਚਾਰਾ ਸੀਗਾ ਤੁਹਾਡੀ?
ਗੋਮਾ ਰਾਮ, ਗੋਮਾ ਸਿੰਘ, ਗੋਮਾ ਸਿੰਘ ਆਖਦੇ ਸੀ, ਮੁਸਲਮਾਨ ਸੀ ਜੀ।
ਧਰਮੇਲਾ। ਗੋਮਾ, ਹਾਂ।
ਉਹਦੇ ਨਾਲ ਸਾਡਾ ਬਹੁਤ ਦਾਦੇ ਦਾ ਭਾਈਚਾਰਾ ਸੀ। ਸਾਡਾ ਬਾਪੂ ਨੇ ਜਦੋਂ ਜਨਮ ਹੋਇਆ ਤੇ ਗੋਮੇ ਦੀ ਮਾਂ ਸਗਲੇ ਪਾ ਕੇ ਗਈ ਸੀ। ਇੰਨਾ ਫਰਕ ਸੀ।
ਹਾਂ, ਇਹਨੇ ਵੀ ਇੱਕ ਦੂਜੇ ਨਾਲ ਇੰਨਾ ਮੇਲ ਵਰਤਾਵ ਸੀਗਾ।
ਹਾਂ ਹਾਂ ਬਸ ਮੇਲ ਵਰਤਾਵਾ।
ਠੀਕ ਆ।
ਪਿੰਡ ਦਾ ਨਾਮ ਕੀ ਸੀ ਆਪਣੇ ਦਾ?
ਪਿੰਡ ਦਾ ਨਾਂ ਰੱਤੀਰਾਮ।
ਤੇ ਹੁਣ ਆਹ ਪਿੰਡ ਮੱਲੇਕਾਂ।
ਆਹ ਪਿੰਡ ਆਹ ਪਿੰਡ ਮੱਲੇਕਾਂ ਹੁਣ।
ਕਿਹੜੀ ਰਿਆਸਤ ਸੀਗਾ?
ਰੱਤੀਰਾਮ ਦਾ ਬਹਾਵਲਪੁਰ ਰਿਆਸਤ ਸੀਗਾ।
ਬਹਾਵਲਪੁਰ।
ਬੜਾ ਜ਼ੋਰ ਦੀ ਬੋਲ।
ਹਾਂ।
ਗੁਰਦੁਆਰਾ ਕਿਹੜੇ ਪਾਸੇ ਸੀ, ਇਹ ਵੀ ਦੱਸ ਦਿਓ।
ਪਿੰਡ 'ਚ ਮੰਨ ਲਾ ਸਕੂਲ ਸਕੂਲ ਕਿਹੜੇ ਪਾਸੇ ਸੀ ਤੁਹਾਡੇ?
ਸਕੂਲ ਆਪਣੇ ਹੈ ਨਹੀਂ ਸੀ, ਆਪਣੇ ਦਾ ਗੁਰਦੁਆਰਾ ਸੀ ਚੜ੍ਹਦੇ ਪਾਸੇ ਪਿੰਡ ਦੇ।
ਹਾਂ, ਪਾਸੇ ਪਿੰਡ ਦੇ ਪੜ੍ਹਦੇ ਸੀ, ਪਾਸੇ
ਛੱਪੜ
ਹਾਂ, ਛੱਪੜ ਤੇ,
ਪਿੰਡ
ਦੇ ਕੋਲੇ।
ਛੱਪੜ
ਛੱਪੜ ਦੇ ਕੋਲੇ। ਤੇ ਨਾਲ ਆਂਢ ਗੁਆਂਢ ਦੇ ਪਿੰਡ ਕਿਹੜੇ ਸੀਗੇ?
ਤੇ ਨਾਲ ਦਾ ਪਿੰਡ ਸੀਗਾ ਮਾਟ ਵਾਲਾ।
ਮਾਟ ਵਾਲਾ।
ਹਾਂ, ਤੇ ਮਾਟ ਵਾਲੇ ਦੇ ਨਾਲ ਸੀ ਸੋਭੇ ਵਾਲਾ।
ਤੇ ਸੋਭੇ ਵਾਲਾ।
ਸੋਭੇ ਵਾਲੇ ਨਾਲ ਹੀ ਮੰਧਾਣੀਆਂ ਵਾਲਾ।
ਠੀਕ ਹੈ।
ਮੰਧਾਣੀਆਂ ਵਾਲਾ, ਫਿਰ ਆ ਗਏ ਜੋੜਕੀਆਂ, ਕੋਨਾ, ਭੋਲੇ ਵਾਲਾ।
ਜੋੜਕੀਆਂ, ਉਹਨਾਂ, ਭੋਲੇ ਵਾਲਾ।
ਹਾਂ, ਭੋਲੇ ਵਾਲਾ ਮੰਡੀ। ਪਿੰਡ ਵੀ, ਹਾਂ, ਮੰਡੀ ਵੀ ਸੀ, ਪਿੰਡ ਵੀ ਭੋਲੇ ਵਾਲਾ ਸੀ।
ਮੰਡੀ ਭੋਲੇ ਵਾਲਾ ਸੀ। ਪਿੰਡ ਅੱਡ ਸੀ ਭੋਲੇ ਵਾਲਾ ਮੰਡੀ?
ਹਾਂ ਹਾਂ, ਨਾਲ ਹੀ ਸੀ ਮੰਡੀ।
ਨਾਲ ਹੀ, ਠੀਕ ਆ।
ਹਾਂ।
ਤੇ ਤੁਹਾਨੂੰ ਸਟੇਸ਼ਨ ਕਿਹੜਾ ਪੈਂਦਾ ਸੀ?
ਮੰਡੀ ਦਾ ਕੀ ਨਾਮ ਸੀਗਾ?
ਸਟੇਸ਼ਨ ਸਾਨੂੰ ਸੋਭੇ ਵਾਲੇ ਦਾ ਤੇ ਕਾਸ਼ਮ ਦਾ, ਕਾਸ਼ਮ ਪਿੰਡ ਸੀ ਮੁਸਲਮਾਨਾਂ ਦਾ।
ਵਿਚਾਲੇ ਸੀ ਬੰਦ।
ਹਾਂ, ਵਿਚਾਲੇ ਦੋਵੇਂ ਸਾਈਡ ਤੇ ਗੱਡੀ ਲਾਈਨ ਲੰਘਦੀ ਸੀ।
ਹਾਂ, ਦੋ ਦੋ ਗੱਡੀਆਂ ਪੈਂਦੀਆਂ ਸੀ।
ਲੈਣਾ ਦੋ ਸੀ, ਇੱਕ ਉਧਰ ਸੀ।
ਦੋ ਲਾਈਨਾਂ ਸੀ, ਇੱਕ ਚੜ੍ਹਦੇ ਪਾਸੇ ਸੀ, ਇੱਕ ਛਿਪਦੇ ਪਾਸੇ ਸੀ।
ਠੀਕ ਆ। ਤੇ ਤੁਹਾਡੀਆਂ ਹੋਰ ਨੇੜੇ ਪਿੰਡਾਂ 'ਚ ਇਹਨਾਂ 'ਚ ਰਿਸ਼ਤੇਦਾਰੀ ਕੋਈ ਕਿਹੜੇ ਕਿਹੜੇ ਪਿੰਡਾਂ 'ਚ ਸੀ ਰਿਸ਼ਤੇਦਾਰੀਆਂ?
ਰਿਸ਼ਤੇਦਾਰੀ ਸੋਭੇ ਵਾਲੇ ਦੀ ਰਿਸ਼ਤੇਦਾਰੀ ਸੀ, ਭੈਣਾਂ ਵੀ ਸਾਡੀਆਂ ਸੋਭੇ ਵਾਲੇ ਸੀ, ਭੂਆ ਵੀ ਸਾਡੀਆਂ ਸੋਭੇ ਵਾਲੇ ਸੀ।
ਕਿਹਦੇ ਪੋਤੇ ਸੀ, ਇਹ ਵੀ ਦੱਸ ਦਿਓ।
ਹਾਂ, ਸੋਭੇ ਵਾਲੇ ਸੋਹਣਾ ਸਿੰਘ ਦੇ ਘਰੇ ਸੀ ਭੂਆ।
ਮੋਹਣਾ ਸੋਂ
ਠੀਕ ਆ।
ਇੱਧਰ
ਸੋਹਣਾ ਸਿੰਘ ਦੇ ਘਰੇ ਭੂਆ ਸੀ।
ਭੂਆ ਸੀਗੀ ਮੰਗਲ ਵਾਲੇ।
ਠੀਕ ਹੈ, ਸੋਭੇ ਵਾਲੇ।
ਹਾਂ, ਤੇ ਦੂਜੀਆਂ ਭੂਆ ਸਾਡੀਆਂ ਭੂਆ ਸੀ ਜਿਹੜੀਆਂ ਫਿਰ ਭੈਣਾਂ, ਇਹ ਸੀ ਸੋਭੇ ਵਾਲੇ ਸੀ ਬੰਤਾ ਸਿਉਂ ਤੇ ਪਿਤਾ ਦਾ ਨਾਂ ਸਰਜਨ ਸਿੰਘ।
ਠੀਕ।
ਕਿਉਂ ਲੱਗ ਗਿਆ ਸਤਾਸੀ ਅੱਠ ਸਾਲ ਦੇ ਸੀ ਉਦੋਂ।
ਉਦੋਂ ਸੱਤ ਅੱਠ ਸਾਲ ਦੇ ਸੀਗੇ ਫਿਰ। ਹਾਂ, ਅਠੱਤਰ ਸਾਲ ਹੋ ਗਏ, ਛਿਆਸੀ ਸਤਾਸੀ ਸਾਲਾਂ ਦੇ, ਅੱਠ ਨੌਂ ਸਾਲਾਂ ਦੀ ਉਮਰ ਸੀ।
ਆ ਆ ਸਤਾਸੀ ਮਾਂ ਲੱਗ ਗਿਆ ਹੁਣ ਸਾਨੂੰ।
ਹਾਂ, ਸਤਾਸੀ ਅਠਾਸੀ ਸਾਲਾਂ ਦੇ।
ਆ ਸੌਣ ਬਸ।
ਘਰ ਦੇ ਘਰ ਕਿਹੜੀ ਸਾਈਡ ਸੀ ਆਪਣਾ ਰੱਤੀ ਰਾਮ?
ਸਾਡਾ ਸਾਡਾ ਘਰ ਸੀ ਜੀ ਪਿੰਡ ਤੋਂ ਚੜ੍ਹਦੀ ਸਾਈਡ 'ਚ,
ਸਾਰਿਆਂ ਨੂੰ ਬਾਹਰ।
ਬਾਹਰ ਫਿਰਨੀ ਤੇ ਆ ਲੱਗਦੇ ਤਿੰਨ ਨੌਰੇ ਸੀਗੇ। ਅੰਦਰ ਨੌਰਾ ਵੱਡੀ ਗਲੀ ਤੇ ਲੱਗ ਜਾਂਦਾ ਸੀ, ਬਾਹਰ ਨਹੀਂ ਜਾ ਜਾਂਦੇ ਸੀ। ਤਿੰਨ ਨੌਰੇ ਸੀ ਆਪਣੇ।
ਘਰ ਦਾ ਨਕਸ਼ਾ ਕਿਹੋ ਜਿਹਾ ਸੀ?
ਹਾਂ,
ਘਰ ਦਾ ਨ- ਅਹ ਨਕਸ਼ਾ ਕਿਹੋ ਜਿਹਾ ਸੀਗਾ? ਪੱਕਾ ਸੀ ਕਿ ਕੱਚਾ ਸੀ ਘਰ?
ਘਰ ਦਾ ਜੀ ਘਰ ਸਵਾਦਾਂ ਕੱਚੀਆਂ ਸੀ, ਮੂਹਰੇ ਬਰਾਂਡੇ ਪੱਕੇ ਸੀ।
ਠੀਕ ਹੈ। ਤੇ ਉੱਥੇ ਆਪਣੇ ਕੋਲੇ ਕਿੰਨੀ ਜ਼ਮੀਨ ਸੀ?
ਉੱਥੇ ਸੱਤ ਵੀਹਾਂ ਕਿੱਲਾ ਸੀ,
ਇੱਕ ਸੌ ਵੀਹ ਕਿੱਲੇ, ਇੱਕ ਸੌ ਚਾਲੀ ਕਿੱਲੇ ਜ਼ਮੀਨ ਸੀਗੀ ਇਹ ਦੋਵਾਂ ਭਰਾਵਾਂ ਕੋਲੇ, ਗੁਰਦਿਆਲ ਸਿੰਘ ਤੇ ਕਿਰਪਾਲ ਸਿੰਘ ਕੋਲੇ, ਨਰੈਣ ਸਿੰਘ ਦੀ ਆਉਂਦੀ।
ਇੱਕ ਸੌ ਚਾਲੀ ਕਿੱਲੇ। ਹਾਂ ਹਾਂ, ਤੇ ਇੱਥੇ ਦਾ ਸੱਤ ਵੀਹਾਂ ਵਿੱਘਾ ਵੀ ਨਹੀਂ ਮਿਲਿਆ ਹੋਣਾ।
ਹਾਂ, ਇੱਥੇ ਫਿਰ ਕਾਟ ਲੱਗ ਕੇ ਘੱਟ ਮਿਲੀ ਆ।
ਇੱਥੇ ਪੰਜਾਹ ਕਿੱਲੇ ਲਾਟ ਹੋਈ ਆ।
ਨਹੀਂ, ਇੱਥੇ ਆਪਾਂ ਨੂੰ ਸੰਤਾਲੀ ਕਿੱਲੇ ਦਾ ਸੀ ਮੇਰੇ ਖਿਆਲ 'ਚ।
ਇੱਥੇ ਕਿੰਨੇ ਕਿੱਲੇ ਲਾਟ ਹੋਈ ਸੀ ਤੁਹਾਨੂੰ? ਠੀਕ ਹੈ।
ਇੰਨਾ ਨੁਕਸਾਨ ਹੋਇਆ ਵੰਡ ਦਾ।
ਆਪਣੀ ਆਪਣੀ ਤੇ ਚਾਚੇ ਦੀ ਅੱਡ ਸੀ।
ਹਾਂ, ਤੁਸੀਂ ਐਂ ਦੱਸੋ ਵੀ ਉੱਥੇ ਸੌਖੇ ਸੀਗੇ ਉਹਨਾਂ ਟਾਈਮਾਂ ਦੇ ਵਿੱਚ ਕਿ ਉੱਥੋਂ ਆ ਕੇ ਇੱਥੇ ਸੌਖੇ ਸੀ?
ਇੱਥੇ ਦਾ ਕਾਹਦੇ ਸੌਖੇ ਸੀ, ਇੱਥੇ ਤਾਂ ਭੁੱਖ ਸੀ ਘੁਲਦੇ।
ਵੀ ਉੱਥੇ ਵਧੀਆ ਰਾਜ ਕਰਦੇ ਸੀਗੇ ਉਦੋਂ।
ਉੱਥੇ ਦਾ ਰਾਜ ਕਰਦੇ ਸੀ, ਦਾਣੇ ਚੱਕੇ ਨਹੀਂ ਜਾਂਦੇ ਸੀ, ਨਾਨ ਹੁੰਦਾ ਸੀ।
ਹੁਣ ਰੌਲਾ ਪਏ ਨੂੰ ਮੰਨ ਲਓ ਅਠੱਤਰ ਸਾਲ ਹੋ ਗਏ ਆ, ਤੇ ਅਠੱਤਰਾਂ ਸਾਲਾਂ ਦੇ ਵਿੱਚ ਤੁਸੀਂ ਉਸ ਜਗ੍ਹਾ ਤੇ ਪਹੁੰਚ ਗਏ ਕਿ ਨਹੀਂ ਹਜੇ?
ਹਾਂ,
ਹੁਣ ਪਹੁੰਚੇ ਆ ਮੈਨੂੰ ਲੱਗਦਾ ਉਸ ਥਾਂ ਤੇ।
ਹੁਣ ਜੀ ਹੁਣ ਉਹ ਸਾਂ ਦੇ ਬਰੋਬਰ ਜੀ ਹੋਏ ਆ ਮਸਾਂ।
ਵੀ ਆਪਾਂ ਅਠੱਤਰ ਸਾਲਾਂ ਦੇ ਵਿੱਚ ਉਸ ਥਾਂ ਤੇ ਆਏ ਆ ਜਿੰਨੇ ਸਾਲ ਪਹਿਲਾਂ ਉਜੜੇ ਸੀਗੇ, ਹਨਾ?
ਹਾਂ, ਉਸ ਥਾਂ ਤੇ ਹੁਣ ਹੋਏ।
ਹਾਂ, ਠੀਕ ਹੈ। ਵੀ ਹਾਂ,
ਰੋਟੀ ਦਾ ਨਹੀਂ। ਅਸੀਂ ਸਜੌਲਪੁਰ ਆਏ, ਹਿੰਦੂ ਮਲਕੋਟ।
ਠੀਕ
ਫਿਰ ਉੱਥੋਂ ਅੱਠ ਦਿਨ ਅਸੀਂ ਉੱਥੇ ਬੈਠੇ ਰਹੇ। ਵੀਹ 'ਚ ਗੱਡੇ ਠੱਲ ਤੇ ਉਹਨਾਂ ਦੇ ਇੱਕ ਦੇ ਘਰ 'ਚ ਹੁਣ ਕਿਵੇਂ ਵੜਿਆ ਜਾਵੇ। ਗੱਡੇ ਵੀਹ 'ਚ ਠੱਲ ਤੇ ਬੈਠੇ ਤੰਬੂ ਲਾ ਕੇ। ਫਿਰ ਅਸੀਂ ਗਿੱਦੜਾਂ ਵਾਲੀ ਪਿੰਡ ਸੀ ਨਾਲ ਹੀ, ਉੱਥੇ ਜਾ ਵੜੇ ਵੀ ਹੁਣ ਆਪਾਂ ਮੁਸਲਮਾਨਾਂ ਦੇ ਘਰਾਂ 'ਚ ਵੜੀਏ ਭਾਈ। ਉੱਥੇ ਅਸੀਂ ਰਹੇ ਦਸ ਦਿਨ, ਗਿਆਰਾਂ ਦਿਨ। ਤੇ ਦਸਾਂ ਗਿਆਰਾਂ ਦਿਨਾਂ ਤੋਂ ਬਾਪੂ ਦੇ ਸੀਗਾ ਬੇਰ ਵਾਲਾ, ਦੋ ਹੀ ਥਾਈਂ ਸੀ, ਇੱਕ ਢਾਬਾ ਡੂੰਘੇ ਬੂੰਘੇ ਕੋਲੇ ਢਾਬਾ ਸੀ।
ਠੀਕ ਹੈ।
ਨਾਨਕਾ ਪਰਿਵਾਰ ਸਾਡਾ ਉੱਥੇ ਸੀ।
ਤੇ ਹੋਰ ਕੋਈ ਮੰਨ ਲਾ?
ਹੋਰ ਮਾਸੀ ਸੀ?
ਹਾਂ, ਮਾਸੀ ਸਾਡੀ ਇੱਥੇ ਹੀ ਸੀਗੀ, ਚਾਚੇ ਦੇ ਘਰ ਸੀ।
ਮਾਸੀ।
ਚਾਚਾ ਕਿਰਪਾਲ ਦੇ ਘਰੇ ਸੀ।
ਹਾਂ, ਮਾਸੀ।
ਤੇ ਇੱਕ ਬਾਬਾ ਕਿਰਪਾਲ ਸਿੰਘ ਦੀ ਉਮਰ ਕਿੰਨੀ ਕੁ ਸੀਗੀ ਉਦੋਂ ਉੱਥੇ?
ਅੱਛਾ, ਕਿਰਪਾਲ ਸਿੰਘ ਦੀ ਉਦੋਂ ਚਾਚੇ ਕਿਰਪਾਲ ਸਿੰਘ ਦੀ ਚਾਲੀ ਕੁ ਸਾਲ ਦੀ ਉਮਰ ਹੋਊਗੀ ਉਸ ਟਾਈਮ ਤੇ।
ਤੇ
ਮਿਹਰ ਸਿੰਘ,
ਮਾੜਾ ਉੱਚੀ ਬੋਲਿਆ।
ਮਿਹਰ ਸਿੰਘ ਕੇਹਰ ਸਿੰਘ, ਇਹ ਘਰ ਸਾਡੇ ਨਾਲ ਸੀ ਜੀ।
ਤੇ ਉੱਥੋਂ ਦਾ ਮਾਹੌਲ ਕਿਵੇਂ ਸੀਗਾ ਜਦੋਂ ਤੁਸੀਂ ਰਹਿੰਦੇ ਸੀਗੇ?
ਜੋ
ਮੁਸਲਮਾਨਾਂ ਨਾਲ ਤੁਹਾਡੇ ਕਿਸ ਤਰ੍ਹਾਂ ਦੇ ਲਿੰਕ ਸੀਗੇ?
ਮੁਸਲਮਾਨਾਂ ਨਾਲ ਜੀ ਬਹੁਤ ਆਉਣ ਜਾਣ ਸੀ, ਵਧੀਆ ਲੋਕ ਭੈਣਾਂ ਭਰਾਵਾਂ ਵਾਂਗੂ ਵਿਆਹ ਸ਼ਾਦੀਆਂ ਦੇ ਵਰਤਦੇ ਸੀ।
ਕੋਈ ਇਸ ਤਰ੍ਹਾਂ ਦਾ ਤਾਂ ਹੈ ਨਹੀਂ ਸੀ ਜਾਂ ਮੁਸਲਮਾਨ ਤੁਹਾਡੇ ਨਾਲ ਈਰਖਾ ਕਰਦੇ ਹੋਣ ਜਾਂ ਤੁਸੀਂ ਕਰਦੇ ਹੋ?
ਨਾ ਜੀ, ਕੋਈ ਈਰਖਾ ਨਹੀਂ ਸੀ, ਇਕੱਠੇ ਬਹਿੰਦੇ ਉੱਠਦੇ ਸੀ।
ਕੋਈ ਹਿੰਦੂ ਸਿੱਖ ਵਾਲਾ ਮਸਲਾ ਨਹੀਂ ਸੀਗਾ?
ਮਸਲਾ ਜਾਣ ਦਾ ਹੀ ਕੋਈ ਨਹੀਂ ਸੀ।
ਇਹ ਧ- ਧਰਮਾਂ ਦੀ ਲੜਾਈ ਆ।
ਹਾਂ।
ਉਮਰ ਪੁੱਛ ਲੱਗੀ।
ਤੇ ਉਦੋਂ ਤੁਹਾਡੀ ਉਮਰ ਕਿੰਨੀ ਸੀ?
ਉਦੋਂ ਅਸੀਂ ਜੀ ਅੱਠ ਸਾਲ ਦੇ ਸੀ। ਨੌਵਾਂ ਸਾਲ ਸਾਨੂੰ ਭਾਦੋ 'ਚ ਨੌਵਾਂ ਲੱਗ ਗਿਆ ਤੇ ਨੌਵੇਂ ਸਾਲ 'ਚ ਰੌਲਾ ਭਾਦੋ 'ਚ ਪੈ ਗਿਆ।
ਇਹ ਤੁਹਾਡੇ ਭਰਾ ਵੱਡੇ ਦੀ ਕਿੰਨੀ ਉਮਰ ਸੀ, ਸੋਹਣ ਸਿੰਘ ਦੀ?
ਸੋਲਾਂ ਸਾਲ, ਸਤਾਰਾਂ ਸਾਲ।
ਸੋਲਾਂ ਸਤਾਰਾਂ ਸਾਲ ਦੀ ਸੀ। ਤੇ ਤੁਹਾਡੇ ਪਿਤਾ ਦਾ ਨਾਂ ਸੀਗਾ?
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ।
ਦਾਦੇ ਦਾ ਨਾਂ ਨਰਾਇਣ ਸਿੰਘ।
ਤੇ ਨਰਾਇਣ ਸਿੰਘ। ਗੁਰਦਿਆਲ ਸਿੰਘ ਦੇ ਭਰਾ ਦਾ ਨਾਂ ਸੀ ਕਿਰਪਾਲ ਸਿੰਘ।
ਕਿਰਪਾਲ ਸਿੰਘ।
ਹਾਂ, ਕਿਰਪਾਲ ਸਿੰਘ ਤੇ ਨਰਾਇਣ ਸਿੰਘ। ਤੇ ਨਰਾਇਣ ਸਿੰਘ ਦੇ ਕਿੰਨੇ ਭਰਾ ਸੀ ਨਰਾਇਣ ਸਿੰਘ ਹੋਰੀ ਕੋਈ?
ਨਰਾਇਣ ਸਿੰਘ ਦੇ ਦੋ ਭਰਾ ਸੀ ਜੀ। ਇੱਕ ਜੋੜਕੀਏ ਰਹਿੰਦਾ ਸੀ, ਜੋੜਕੀ ਪੈਲੀ ਸੀ ਪਹਿਲਾਂ ਖਰੀਦੀ।
ਕੀ ਕੀ ਨਾਂ ਸੀ? ਤੇ ਉਹਨਾਂ ਦੇ ਪਿਓ ਦਾ ਨਾਂ ਨਰਾਇਣ ਸਿੰਘ ਦੇ ਦਾ ਕੋਈ?
ਨਰਾਇਣ ਸਿੰਘ ਦੇ ਪਿਓ ਦਾ ਨਾਂ ਬੀਲਾ।
ਬੀਲਾ ਸਿੰਘ।
ਬੀਲਾ।
ਬੀਲਾ ਸਿੰਘ।
ਬੀਲਾ ਸਿੰਘ। ਹੋਰ ਕੋਈ ਗੱਲ ਉੱਥੋਂ ਦੀ ਤੁਹਾਡੇ ਯਾਦ ਹੋਵੇ, ਕੋਈ ਉੱਥੋਂ ਦਾ ਵਾਕਿਆ, ਕੋਈ ਘਰ-ਬਾਰ ਕਿਵੇਂ ਸੀ?
ਘਰ-ਬਾਰ ਕਿਹੋ ਜਿਹਾ ਸੀ?
ਘਰ ਬਾਰ ਵਧੀਆ ਸੀ ਉੱਥੇ। ਵੱਡੀ ਗਲੀ ਦਸ ਕਰਮਾਂ ਦੀ ਸੀ ਇੱਕ ਗਲੀ ਵੱਡੀ, ਦੂਜੀਆਂ ਗਲੀਆਂ ਪਾਰ ਨਹੀਂ ਜਾਂਦੀਆਂ ਸੀਗੀਆਂ, ਉਹ ਘਰਾਂ 'ਚ ਮੁੱਕ ਜਾਂਦੀਆਂ ਸੀ। ਲਾਂਘੇ ਦੋ ਹੀ ਰੋਕ ਕੇ ਬਹਿ ਜਾਈ, ਪਹਿਰਾ ਲਾਉਣਾ ਹੁੰਦਾ ਵਾ ਜੇ ਕੋਈ ਕਿਸੇ ਗੱਲ ਦਾ।
ਵੀ ਦੋ ਹੀ ਗਲੀਆਂ ਸੀਗੀਆਂ?
ਦੋ, ਇੱਕੋ ਹੀ ਗਲੀ ਸੀ ਵੱਡੀ ਲੰਮੀ।
ਵਿੱਚੋਂ ਗਲੀਆਂ ਪੜਦੀਆਂ, ਉਹ ਗਾਂਹ ਬੰਦ ਸੀ।
ਵੱਡੀ ਇੱਕ ਹੀ ਗਲੀ ਸੀ।
ਉਹਦੇ ਵਿੱਚੋਂ ਗਲੀਆਂ ਜਿਹੜੀਆਂ ਛੋਟੀਆਂ ਸੀ, ਉਹ ਘਰ 'ਚ ਜਾ ਕੇ ਬੰਦ ਹੋ ਜਾਂਦੀਆਂ।
ਹਾਂ, ਮੇਨ ਮੇਨ ਗਲੀ ਸੀ। ਹੈਂ,
ਹਾਂਜੀ ਹਾਂਜੀ।
ਠੀਕ ਆ। ਚਾਰ ਭੂਆ ਸੀ, ਹਾਂ।
ਹਾਂ, ਦੋ ਪਿਓ ਨਹੀਂ ਭਰਾ ਸੀ। ਤੇ ਹਾਂ, ਮੇਰਾ ਚਾਚਾ ਲੱਗਦਾ ਤਾਰਾ ਸਿੰਘ।
ਇਹ ਇਹ ਤਾਰਾ ਸਿੰਘ ਤੁਹਾਡੇ ਚਾਚਾ ਲੱਗਦੇ ਆ? ਤੇ ਤੁਹਾਡੇ ਪਿਤਾ ਦਾ ਨਾਮ?
ਸੋਹਣ ਸਿੰਘ ਸੀ।
ਸੋਹਣ ਸਿੰਘ ਸੀ।
ਦਾਦੇ ਦਾ ਨਾਂ ਗੁਰਦਿਆਲ ਸਿੰਘ ਸੀ ਤੇ ਦਾਦੇ ਦੇ ਭਰਾ ਦਾ ਨਾਂ ਕਿਰਪਾਲ ਸਿੰਘ ਸੀ।
ਠੀਕ ਹੈ। ਠੀਕ ਹੈ।
ਤੇ ਗਾਂਹ ਪੜਦਾਦੇ ਦਾ ਨਾਂ ਨਰਾਇਣ ਸਿੰਘ ਸੀ। ਨਰੈ ਇੱਕ ਇਹਨਾਂ ਦਾ ਭਰਾ ਹਜ਼ਾਰਾ ਸਿੰਘ ਸੀ, ਉਹ ਜੌੜਕੀਆਂ ਰਹਿੰਦਾ ਸੀ।
ਉਹ ਜੋੜਕੀਆਂ ਸੀ, ਯਾਰਾ ਸਿੰਘ ਦੀ ਰਾਤ ਜੋੜਕੀਆਂ ਇਹ ਦੋ ਪਿੰਡਾਂ 'ਚ ਸੀ।
ਠੀਕ ਹੈ।
ਜੌੜਕੀਆਂ ਰਹਿੰਦਾ ਸੀ ਤੇ ਉਹ ਬੀਲਾ ਸਿੰਘ ਦੇ ਸੀ ਇਹ, ਨਰਾਇਣ ਸਿੰਘ ਤੇ ਹਜ਼ਾਰਾ ਸਿੰਘ।
ਬੀਲਾ ਸਿੰਘ ਦੇ।
ਹਾਂਜੀ ਹਾਂਜੀ।
ਤੇ ਹੁਣ ਤੁਹਾਡਾ ਮਾੜਾ ਵੇਰਵਾ ਦੇ ਦਿਓ ਵੀ ਕਿੱਥੇ ਬੈ ਆਪਣੇ ਮੱਲੇਕਾਂ 'ਚ ਬੈਠੇ ਆ।
ਹਾਂ, ਮੱਲੇਕਾਂ 'ਚ ਬੈਠੇ ਆ, ਜ਼ਿਲ੍ਹਾ ਸਰਸਾ।
ਤੇ ਹਾਂ, ਜ਼ਿਲ੍ਹਾ ਸਾਹਿਬ।
ਹਾਂ, ਇਲਾਹਾਬਾਦ ਵਾਲੀ ਸੜਕ ਤੇ ਤੇ ਓਟੂ ਤੋਂ ਸੱਤ ਕਿਲੋਮੀਟਰ ਦੂਰ।
ਤੇ ਪਾਸੇ ਆਸੇ ਦੇ ਪਿੰਡ ਦਾ?
ਹਮ, ਪਾਸੇ ਆਸੇ ਹੈ ਮੌਜਦੀਨ, ਗਿੱਦੜਾਂ ਵਾਲੀ, ਕੇਸੂਪੁਰਾ, ਮਾਧੋ ਸਗਾਣਾ, ਮਗਾਲਾ, ਮੀਤਪੁਰਾ।
ਮੈਦਪੁਰਾ।
ਇਹ ਸਾਰੇ ਪਿੰਡ ਆ।
ਹਾਂਜੀ, ਰਾਜਸਥਾਨ ਦੇ ਜਮਾਂ ਬਾਰਡਰ ਤੇ।
ਤੇ ਤੁਹਾਡੇ ਅਹ, ਤੁਹਾਡੇ ਜਿੰਨੇ ਰੱਤੀ ਰਾਮ ਦੇ ਘਰ ਸਾਰੇ ਇੱਥੇ ਮੱਲੇਕਾਂ 'ਚ ਹੀ ਬੈਠੇ ਕਿ ਹੋਰ ਪਿੰਡਾਂ ਦੇ ਵਿੱਚ ਵੀ ਆ?
ਹੋਰ ਪਿੰਡਾਂ 'ਚ ਵੀ ਹੈਗੇ।
ਨਹੀਂ, ਹੋਰ ਵੀ ਬੈਠੇ ਆ।
ਤੇ ਰੱਤੀ ਰਾਮ ਦੇ ਕਾਲੀਆਂ ਬੈਠੇ ਆ।
ਕਾਲੀਆਂ।
ਹਾਰਨੀਏ ਬੈਠੇ ਉੱਥੇ।
ਖੱਪਿਆਂ ਵਾਲੀ ਬੈਠੇ ਆ।
ਖੱਪਿਆਂ ਵਾਲੀ।
ਕੋਲ ਖੇੜੇ ਬੈਠੇ ਆ।
ਕੋਲ ਕਿਹੜੇ?
ਹਾਂਜੀ।
ਤੇ ਹਾਰਨੀਆਂ?
ਹਾਰਨੀਆਂ ਵੀ ਬੈਠੇ ਆ।
ਹਾਰਨੀਆਂ ਬੈਠੇ ਆ।
ਗੰਗਾ ਨਗਰ ਕੋਲੇ।
ਹਾਂ।
ਤੇ ਦੋ ਬੀਬੀ ਬੈਠੇ ਆ।
ਆਂਢ ਗੁਆਂਢ ਸਾਡੇ ਨਾਲ ਸੀ ਜੀ, ਆਪਣੇ ਜੰਗੀਰ ਸਿੰਘ ਕਾ ਘਰ ਸੀ ਨਾਲ ਜੰਗੀਰ ਸਿੰਘ।
ਕਿਸੇ ਦਾ ਨਾਂ?
ਦੋਸਤੋ, ਇਹੋ ਜਿਹੀਆਂ ਵੀਡੀਓ ਹੋਰ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।